ਉਹ ਦਿਨ ਜਦੋਂ ਖਟਕੜ ਕਲਾਂ ਦੀ ਪਵਿੱਤਰ ਤਸਵੀਰ ਦੇ ਉੱਤੇ ਮਾਨਜੋਗ ਭਗਵੰਤ ਮਾਨ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਸੀ ਉਹ ਪੰਜਾਬ ਦੇ ਲਈ ਪੰਜਾਬ ਦੇ ਰਾਜਨੀਤਿਕ ਸਫਾਂ ਦੇ ਵਿੱਚ ਸਮਾਜਿਕ ਸਫਾਂ ਦੇ ਵਿੱਚ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਸੀ ਪੰਜਾਬ ਦੇ ਲਈ ਜਿਸ ਨੂੰ ਕਿ ਅਸੀਂ ਰੋਜ਼ਾਨਾ ਦੇਖਦੇ ਵੀ ਆਂ ਔਰ ਮਹਿਸੂਸ ਵੀ ਕਰਦੇ ਆਂ ਨੌਜਵਾਨ ਤੇ ਰੋਜ਼ ਹੀ ਮਹਿਸੂਸ ਕਰਦੇ ਆ ਜਦੋਂ ਉਹਨਾਂ ਨੂੰ ਸਰਕਾਰੀ ਨਿਯੁਕਤ ਨੌਕਰੀਆਂ ਦੇ ਨਿਯੁਕਤੀ ਪੱਤਰ ਮਿਲਦੇ ਆ ਅੱਜ ਵੀ ਤੁਸੀਂ ਮਹਿਸੂਸ ਕੀਤਾ ਅੱਜ ਵੀ ਜਾਨੀ ਕਿ ਨਿਯੁਕਤੀ ਪੱਤਰ ਵੰਡੇ ਗਏ ਪੰਜਾਬ ਦਾ ਗਰੀਬ ਕਿਸਾਨ ਪੰਜਾਬ ਦਾ ਦਰਦਪਰਿਵਾਰ ਪੰਜਾਬ ਦੀ ਆਮ ਜਨਤਾ ਉਸ ਨੂੰ ਰੋਜ਼ ਮਹਿਸੂਸ ਕਰਦੀ ਹੈ ਕਿਉਂਕਿ ਜਦੋਂ ਪੂਰੇ ਹਿੰਦੁਸਤਾਨ ਦੇ ਵਿੱਚ ਮਹਿੰਗਾਈ ਆਪਣੀ ਚਰਮ ਸੀਮਾ ਦੇ ਉੱਤੇ ਹੈਗੀ ਹੈ ਉਸ ਵਕਤ ਆਮ ਆਦੀ ਪਾਰਟੀ ਦੀ ਸਰਕਾਰ ਜੋ ਸਰਦਾਰ ਭੋਗਨ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ 16 ਮਾਰਚ 2022 ਨੂੰ ਬਣੀ ਉਸ ਨੇ ਹਮੇਸ਼ਾ ਹੀ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਆਵਾਮ ਨੂੰ ਜਿਹੜੀਆਂ ਉਹ ਰਿਲੀਫ ਦਿੱਤਾ ਜਾ ਸਕੇ ਬਿਜਲੀ ਫ੍ਰੀ ਤੁਹਾਡੇ ਸਾਹਮਣੇ ਇੱਕ ਗਵਾਹ ਹੈ ਕਿਸਾਨ ਨੇ ਜਿਹੜੇ ਕਦੇ ਸਪਨਾ ਵੀ ਨਹੀਂ ਲਿਆ ਸੀ ਕਿ ਸਾਡੇ ਖੇਤਾਂ ਦੇ ਵਿੱਚ ਨਹਿਰਾਂ ਦਾ ਪਾਣੀ ਪਹੁੰਚ ਸਕਦਾ ਹੈ ਅੱਜ ਇਹ ਹਕੀਕਤ ਦੇ ਵਿੱਚ ਬਦਲੀ ਹੈ ਪਰ ਹੁੰਦਾ ਕੀ ਹੈ ਜਿਹੜੇ ਸਾਡੇ ਵਿਰੋਧੀ ਨੇ ਕਈ ਵਾਰੀ ਤਾਂ ਹੋ ਸਕਦਾ ਉਹਨਾਂ ਨੂੰ ਸਮਝ ਹੀ ਨਾ ਹੋਵੇ ਜਾਂ ਕਈ ਵਾਰੀ ਹੁੰਦਾ ਕਿ ਉਹ ਵਿਰੋਧੀ ਨੇ ਇਸ ਕਰਕੇ ਨੁਕਤਾ ਚਿੰਨੀ ਕਰਨੀ ਹੈ ਤੇ ਬਹੁਤ ਸਾਰੀ ਜਿਹੜੇ ਹੈ ਉਹ ਪੰਜਾਬ ਸਰਕਾਰ ਦੀ ਮਾਨ ਸਾਹਿਬ ਦੀ ਨੁਕਤਾ ਚਿੰਨੀ ਉਹ ਕਰਦੇ ਰਹਿੰਦੇ ਆ ਕੱਲ ਵੀ ਤੁਸੀਂ ਦੇਖਿਆ ਪੰਜਾਬ ਦੇ ਮਾਨਯੋਗ ਆਪੋਜੀਸ਼ਨ ਲੀਡਰ ਨੇ ਟਵੀਟ ਕੀਤਾ ਉਹ ਤੱਥਾਂ ਨੂੰ ਚੈੱਕ ਵੀ ਨਹੀਂ ਕਰਦੇ ਤੇ ਜਦੋਂ ਉਸ ਟਵੀਟ ਦਾ ਅਸੀਂ ਜਵਾਬ ਦਿੱਤਾ ਉਸ ਤੋਂ ਬਾਅਦ ਉਹਨਾਂ ਦਾ ਕੋਈ ਰਿਪਲਾਈ ਹੀ ਹੈ ਸੋ ਮੇਰੇ ਕਹਿਣ ਦਾ ਮਤਲਬ ਹੈਗਾ ਜੇਕਰ اپੋਜੀਸ਼ਨ ਸਾਰਥਕ ਨੁਕਤਾ ਚ ਇਨੀ ਕਰੇ ਤਾਂ ਸਮਝ ਆਉਂਦੀ ਹੈ ਜੇ ਸਿਰਫ ਤੁਸੀਂ ਵੈਸੇ ਹੀ ਕਰੇ ਜੋ ਤੁਹਾਡੀ ਗੱਲ ਨੂੰ ਕੋਈ ਅਹਿਮੀਅਤ ਨਹੀਂ ਦਿੰਦਾ ਪਰ ਜਿਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਤੁਹਾਨੂੰ ਸੱਦੇ ਆਏ ਤੇ ਉਹ ਸੀ ਸਿਹਤ ਕ੍ਰਾਂਤੀ ਜਿਹੜੀ ਕਿ 15 ਅਗਸਤ 2022 ਨੂੰ ਸ਼ੁਰੂ ਹੋਈ ਸਾਡੇ ਦੇਸ਼ ਦਾ 75ਵਾਂ ਆਜ਼ਾਦੀ ਦਿਹਾੜਾ ਸੀ ਪਰ 75 ਆਮ ਆਦਮੀ ਕਲੀਨਿਕ ਦੇ ਨਾਲ ਸ਼ੁਰੂਆਤ ਕੀਤੀ ਗਈ ਸੀ ਜਿਸ ਨੇ ਕਿ ਪੰਜਾਬ ਦੇ ਜਨ ਮਾਨਸ ਦੇ ਉੱਤੇ ਵੱਡਾ ਜਿਹੜਾ ਉਹ ਪ੍ਰਭਾਵ ਪਾਇਆ ਐਸਾ ਨਹੀਂ ਕਿ ਪਹਿਲਾਂ ਡਿਸਪੈਂਸਰੀਆਂ ਹੈ ਨਹੀਂ ਸੀ ਪਰ ਉਹ ਨਾਮ ਦੀਆਂ ਡਿਸਪੈਂਸਰੀਆਂ ਸੀ ਉੱਥੇ ਕਦੇ ਪੈਰਾਸੀਟਾਮੋਲ ਦੀ ਜਿਹੜੀ ਗੋਲੀ ਵੀ ਜਿਹੜੀ ਹੈ ਉਹ ਕਦੇ ਮਿਲੀ ਨਹੀਂ ਹੈਗੀ ਔਰ ਸਾਡਾ ਇਹ ਮੰਨਣਾ ਆ ਆਮ ਆਦੀ ਪਾਰਟੀ ਦਾ ਮਾਨ ਸਾਹਿਬ ਦਾ ਇਹ ਮੰਨਣਾ ਹੈਗਾ ਕਿ ਸਿਹਤ ਸਹੂਲਤਾਂ ਜਿਹੜੀਆਂ ਹਨ ਹਰ ਇੱਕ ਪੰਜਾਬੀ ਦਾ ਸਿੱਧ ਅਧਿਕਾਰ ਆ ਤੇ ਸਾਡੀ ਇਹ ਜ਼ਿੰਮੇਵਾਰੀ ਹੈ ਸਾਡਾ ਇਹ ਫਰਜ਼ ਹੈਗਾ ਖਾਸ ਕਰਕੇ ਮਹਿਲਾਵਾਂ ਦੇ ਪ੍ਰਤੀ ਬੱਚਿਆਂ ਦੇ ਪ੍ਰਤੀ ਅਤੇ ਬਜ਼ੁਰਗਾਂ ਦੇ ਪ੍ਰਤੀ ਤੇ ਇਹ ਆਮ ਆਦਮੀ ਕਲੀਨਿਕ ਸਿਰਫ ਐਸਾ ਨਹੀਂ ਹੈ ਕਿ ਉੱਥੇ ਜਾ ਕੇ ਦਵਾਈ ਫਰੀ ਮਿਲਦੀ ਹੈ ਟੈਸਟ ਫਰੀ ਮਿਲਦੇ ਆ ਤੇ ਉੱਥੇ ਡਾਇਗਨੋਸਿਸ ਫਰੀ ਹੁੰਦਾ ਇਸ ਦੇ ਪਿੱਛੇ ਜਿਹੜਾ ਕਨਸੈਪਟ ਹੈਗਾ ਉਹ ਬੜਾ ਜ਼ਬਰਦਸਤ ਹੈ ਔਰ ਮੈਨੂੰ ਇਹ ਦੱਸ ਦੇਣ ਵੀ ਤੁਹਾਡੇ ਨਾਲ ਸਾਂਝੇ ਕਰਦੇ ਆ ਮਾਣ ਮਹਿਸੂਸ ਹੁੰਦਾ ਆ ਕਿ ਪੰਜਾਬ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹਿੰਦੁਸਤਾਨ ਦਾ ਝੰਡਾ ਬੁਲੰਦ ਕੀਤਾ ਜਦੋਂ 85 ਮੁਲਕਾਂ ਦੇ ਵਿੱਚ ਜਿਹੜਾ ਪ੍ਰਾਇਮਰੀ ਇਨਫਰਾਸਟ੍ਰਕਚਰ ਸੀ ਉਦੇ ਸਬੰਧ ਦੇ ਵਿੱਚ ਸਾਨੂੰ ਪ੍ਰਾਈਜ਼ ਮਿਲਿਆ ਔਰ ਪੰਜਾਬ ਦਾ ਜਿਹੜਾ ਆਮ ਆਦਮੀ ਕੇ ਲੀਨਿੰਗ ਪੰਜਾਬ ਦਾ ਜਿਹੜਾ ਇਨਫਰਾਸਟ੍ਰਕਚਰ ਹੈਗਾ ਸੀ ਪ੍ਰਾਇਮਰੀ ਹੈਲਥ ਸੈਂਟਰ ਦਾ ਉਹ ਨੰਬਰ 1 ਜਿਹੜਾ ਉਹ ਉਲੀਕਿਆ ਗਿਆ ਕਿਉਂਕਿ ਜਿਹੜੀ ਦਵਾਈ ਤੇ ਟ੍ਰੀਟਮੈਂਟ ਅੱਜ ਕੱਲ ਇੰਨਾ ਮਹਿੰਗਾ ਹੋ ਗਿਆ ਨਾਰਮਲੀ ਅਸੀਂ ਵੀ ਦੇਖਦੇ ਆ ਕਿ ਗਰੀਬ ਤਾਂ ਗਰੀਬ ਇੱਕ ਮਿਡਲ ਕਲਾਸ ਫੈਮਿਲੀ ਵਿੱਚ ਛੇਤੀ ਕਿਤੇ ਕੋਈ ਪ੍ਰੋਬਲਮ ਹੋ ਜੇ ਖਾਂਸੀ ਹੋ ਜੇ ਜ਼ੁਕਾਮ ਹੋ ਜਾਵੇ ਅਸੀਂ ਡਾਕਟਰ ਕੋਲੇ ਜਾਂਦੇ ਨਹੀਂ ਹਾਲਾਂਕਿ ਇਹ ਕਹਿੰਦਾ ਸ਼ਾਇਦ ਘਰੀ ਠੀਕ ਹੋ ਜੇ 2 ਦਿਨਾਂ ਨੂੰ ਹੋ ਜੇ ਠੀ 3 ਦਿਨਾਂ ਨੂੰ ਹੋ ਜੇ ਕਿਉਂਕਿ ਮਹਿੰਗਾ ਬੜਾ ਹੈਗਾ ਲੇਕਿਨ ਆਮ ਆਦਮੀ ਕਲੀਨਿਕ ਜਿਹੜਾ ਕਿ ਅਸੀਂ 75 ਕਲੀਨਿਕਾਂ ਤੋਂ ਸ਼ੁਰੂ ਕੀਤਾ ਸੀ ਤੇ ਅੱਜ 872 ਕਲੀਨਿਕਾਂ ਤੱਕ ਪਹੁੰਚ ਗਿਆ ਔਰ ਇਹਨਾਂ ਦੇ ਵਿੱਚੋਂ 30 ਕਲੀਨਿਕ ਜਿਹੜੇ ਅਸੀਂ ਕੱਲ ਜਿਹੜੇ ਹੈ ਉਹ ਜਨਤਾ ਨੂੰ ਸਮਰਪਿਤ ਕੀਤੇ ਤੇ 842 ਕਲੀਨਿਕ ਉਸ ਤੋਂ ਪਹਿਲਾਂ ਆਲਰੇਡੀ ਕੰਮ ਕਰਦੇ ਸੀ ਜਿਨ੍ਹਾਂ ਚੋਂ 312 ਕਲੀਨਿਕ ਜਿਹੜਾ ਸ਼ਹਿਰੀ ਖੇਤਰ ਦੇ ਵਿੱਚ ਸੀ ਤੇ 530 ਕਲੀਨਿਕ ਜਿਹੜੇ ਹੈਗੇ ਸੀ ਉਹ ਪਿੰਡੂ ਖੇਤਰ ਦੇ ਵਿੱਚ ਸੀ ਔਰ ਇੱਕ ਕਲੀਨਿਕ ਦੇ ਵਿੱਚ ਜਿਹੜੀ ਐਵਰੇਜ ਹੈਗੀ ਹੈ ਉਹ 70 ਪੇਸ਼ੈਂਟ ਆਉਂਦੇ ਆ ਔਰ ਤਕਰੀਬਨ ਡੇਲੀ 85800 ਦੇ ਆਸ-ਪਾਸ ਪੇਸ਼ੈਂਟ ਆਉਂਦੇ ਸੀ ਹੁਣ ਕਿਉਂਕਿ 30 ਕਲੀਨਿਕ ਹੋਰ ਬਣ ਗਏ ਆ ਸੋ ਹੋਰ ਜ਼ਿਆਦਾ ਬਣ ਜਾਣਗੇ ਔਰ ਇਹ ਮਾਨ ਸਾਹਿਬ ਦੀ ਬਦੌਲਤ ਹੈ ਕਿ ਪੰਜਾਬ ਦੇ ਵਿੱਚ 1030 ਕਰੋੜ ਰੁਪਏ ਦਾ ਅੰਦਾਜ਼ਾ ਹੈਗਾ ਕਿ ਪੰਜਾਬ ਦੀ ਜਨਤਾ ਦਾ ਇਹਨਾਂ 2 ਸਾਲਾਂ ਚ ਕਿਉਂਕਿ ਅਸੀਂ 22 ਜਾਨੀ ਕਿ ਅਗਸਤ 2022 ਨੂੰ ਸ਼ੁਰੂ ਕੀਤਾ ਸੀ ਤਕਰੀਬਨ 130 ਕਰੋੜ ਰੁਪਏ ਪੰਜਾਬ ਦੇ ਲੋਕਾਂ ਦੀ ਜਿਹੜੀ ਹੈ ਬਚਤ ਹੋਈ ਹੈ ਦਵਾਈਆਂ ਦੇ ਰੂਪ ਦੇ ਵਿੱਚ ਕਿਉਂਕਿ ਇਹਨਾਂ ਕਲੀਨਿਕਾਂ ਦੇ ਵਿੱਚ 80 ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਬਿਲਕੁਲ ਫ੍ਰੀ ਹੈਗੀਆਂ ਨੇ ਔਰ 38 ਤਰ੍ਹਾਂ ਦੇ ਜਿਹੜੇ ਉਹ ਟੈਸਟ ਬਿਲਕੁਲ ਫ੍ਰੀ ਹੈਗੇ ਲੇਕਿਨ ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਦੇਖਣ ਵਾਲੀ ਹੈ ਕਿ ਤੁਸੀਂ ਕਿਉਂਕਿ ਜਰਨਲਿਸਟ ਹੈਗੇ ਹੋ ਉਹ ਤੁਹਾਡੇ ਤੁਸੀਂ ਇਸ ਚੀਜ਼ ਨੂੰ ਵਾਚਿਆ ਹੋਵੇਗਾ ਔਰ ਤੁਹਾਡੇ ذریعے ਜਿਹੜੀ ਕਿ ਚੀਜ਼ ਮੈਂ ਦੁਬਾਰਾ ਰੀਇਨਫੋਰਸ ਕਰਨਾ ਚਾਹੁੰਦਾ ਇਸ ਚੀਜ਼ ਦੇ ਉੱਤੇ ਕਿ ਸਿਹਤ ਦੇ ਜਿਹੜੇ ਹੈਗੇ ਤਿੰਨ ਲੈਵਲ ਹੁੰਦੇ ਆ ਪ੍ਰਾਇਮਰੀ ਸੈਕੰਡਰੀ ਅਤੇ ਟਰਸ਼ਰੀ ਜਦੋਂ ਤੁਹਾਡਾ ਪ੍ਰਾਇਮਰੀ ਸਟਰਕਚਰ ਵਿਗੜ ਜੇ ਤਾਂ ਉਹਦਾ ਅਸਰ ਜਿਹੜਾ ਹੈਗਾ ਤੁਹਾਡੇ ਓਵਰਆਲ ਸਿਹਤ ਸਥਿਤੀਆਂ ਦੇ ਉੱਤੇ ਪੈਂਦਾ ਜਿਹੜਾ ਕਿ ਪੰਜਾਬ ਦੇ ਵਿੱਚ ਅਸੀਂ ਆਮ ਆਦੀ ਹੀ ਕਲੀਨਿਕ ਤੋਂ ਪਹਿਲਾਂ ਮਹਿਸੂਸ ਕਰਦੇ ਸੀ ਔਰ ਦੇਖਦੇ ਸੀ ਕਿਉਂਕਿ ਉਹਦਾ ਨਤੀਜਾ ਇਹ ਨਿਕਲਦਾ ਹੈਗਾ ਕਿ ਪੇਸ਼ੈਂਟ ਦਾ ਸਾਰਾ ਜਿਹੜੇ ਵੱਡੇ ਹਸਪੀਟਲ ਹੈ ਉੱਥੇ ਪ੍ਰੈਸ਼ਰ ਪੈਂਦਾ ਔਰ ਇਵਨ ਪੀਜੀਆਈ ਵਰਗਾ ਜਿਹੜਾ ਇੰਸਟੀਚਿਊਟ ਹੈ ਜਿੱਥੇ ਕਿ ਰਿਸਰਚ ਦੇ ਕੰਮ ਹੋਣੇ ਚਾਹੀਦੇ ਆ ਤੇ ਜਦੋਂ ਉੱਥੇ ਖਾਂਸੀ ਤੇ ਜੁਕਾਮ ਦੇ ਪੇਸ਼ੈਂਟ ਪਹੁੰਚਨੇ ਸ਼ੁਰੂ ਹੋ ਜਾਂਦੇ ਆ ਤਾਂ ਅਸੀਂ ਅੰਦਾਜ਼ਾ ਲਗਾ ਸਕਦੇ ਆ ਕਿ ਅਸੀਂ ਥੱਲੇ ਦੇ ਪੱਧਰ ਦੇ ਉੱਤੇ ਕੰਮ ਕੀ ਕੀਤਾ ਲੇਕਿਨ ਇਹਨਾਂ ਆਮ ਆਦਮੀ ਕਲੀਨਿਕ ਦੇ ਨਾਲ ਫਾਇਦਾ ਇਹ ਹੋਇਆ ਕਿ ਬਹੁਤ ਸਾਰਾ ਪੇਸ਼ੈਂਟ ਉੱਥੇ ਰੁਕਣ ਲੱਗ ਗਿਆ ਜਿਹੜੇ ਤਹਿਸੀਲ ਦੇ ਅਤੇ ਜ਼ਿਲ੍ਹੇ ਦੇ ਜਿਹੜੇ ਹਸਪੀਟਲ ਸੀ ਉੱਥੇ ਡਾਕਟਰ ਜਿਹੜਾ ਸਪੈਸ਼ਲਿਸਟ ਡਾਕਟਰ ਹੈ ਉਹਨੂੰ ਟਾਈਮ ਮਿਲ ਗਿਆ ਪੇਸ਼ੈਂਟ ਨੂੰ ਦੇਣ ਵਾਸਤੇ ਇਸੇ ਤਰ੍ਹਾਂ ਜਿਹੜਾ ਉਸ ਤੋਂ ਉੱਤਲੇ ਹਸਪੀਟਲ ਨੇ ਉੱਥੇ ਹੋਰ ਟਾਈਮ ਮਿਲ ਗਿਆ ਤਾਂ ਕਿ ਉੱਥੇ ਵਧੀਆ ਜਿਹੜਾ ਹੈ ਉਹ ਕੰਮ ਹੋ ਸਕੇ ਜਿਹੜਾ ਹੈ ਔਰ ਇਸ ਦੇ ਵਿੱਚ ਜਿਹੜੀ ਇੱਕ ਚੀਜ਼ ਮੈਂ ਦੱਸਣੀ ਚਾਹਣਾ ਵਾਂ ਕਿ ਇਹ ਜਿਹੜਾ ਬੇਸਿਕਲੀ ਟ੍ਰੀਟਮੈਂਟ ਆ ਜਿਹੜਾ ਆਮ ਆਦਮੀ ਕਲੀਨਿਕ ਹੈ ਇਹਦੇ ਦੋ ਬੈਨੀਫਿਟਸ ਹੋਰ ਜਿਹੜੇ ਹੋਏ ਆ ਜਿਹੜਾ ਕਿ ਪਹਿਲਾਂ ਪੰਜਾਬ ਦਾ ਜਿਹੜਾ ਟੈਕਸ ਪੇਅਰ ਦਾ ਪੈਸਾ ਸੀ ਉਹ ਵੇਸਟ ਹੁੰਦਾ ਸੀ ਉਹ ਬਚਣਾ ਜਿਹੜਾ ਉਹ ਸ਼ੁਰੂ ਹੋ ਗਿਆ ਕਿਉਂਕਿ ਇਸ ਨਾਲ ਬੈਟਰ ਪਲੈਨਿੰਗ ਹੋ ਸਕਦੀ ਹੈ ਸਾਰਾ ਜਿਹੜਾ ਡਾਟਾ ਹੈਗਾ ਉਹ ਆਨਲਾਈਨ ਚੱਲਦਾ ਹੈ ਤਾਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਮਤਲਬ ਸਾਡੇ ਕੋਲ ਕਿ ਕਿਹੜੇ ਏਰੀਆ ਦੇ ਵਿੱਚ ਕਿਸ ਬਿਮਾਰੀ ਦੇ ਪੇਸ਼ੈਂਟ ਜ਼ਿਆਦਾ ਨੇ ਤੇ ਕੱਲ ਨੂੰ ਜਦੋਂ ਤੁਸੀਂ ਮੈਡੀਸਿਨ ਦੀ ਪ੍ਰੋਕਿਊਰਮੈਂਟ ਕਰਨੀ ਹੈ ਤਾਂ ਤੁਸੀਂ ਉਸ ਦੇ ਅਕੋਰਡਿੰਗਲੀ ਆਪਣੀ ਪਲੈਨਿੰਗ ਕਰਕੇ ਜਿਹੜਾ ਹੈਗਾ ਉਹ ਕਰ ਸਕਦੇ ਹੋ ਉਹਦੀ ਵੇਸਟੇਜ ਨਹੀਂ ਹੋਏਗੀ ਜਿੱਦਾਂ ਅਸੀਂ ਕਿ ਬਹੁਤ ਸਾਰੀ ਮੈਡੀਸਿਨ ਜਿਹਦੀ ਜ਼ਰੂਰਤ ਹੈਗੀ ਹੈ ਉਹ ਪੇਸ਼ੈਂਟ ਵਾਸਤੇ ਅਵੇਲੇਬਲ ਨਹੀਂ ਹੈਗਾ ਔਰ ਜਿਸ ਪੇਸ਼ੈਂਟ ਦੀ ਜਾਨੀ ਕਿ ਪੇਸ਼ੈਂਟ ਨੂੰ ਜ਼ਰੂਰਤ ਨਹੀਂ ਹੈ ਉਹ ਮੈਡੀਸਿਨ ਜਿਹੜੀ ਐਕਸਪਾਇਰ ਹੋ ਜਾਂਦੀ ਹੈ ਸੋ ਇਸ ਕਰਕੇ ਇਸ ਆਮ ਆਦਮੀ ਕਲੀਨਿਕ ਦਾ ਜਿਹੜਾ ਕਨਸੈਪਟ ਹੈਗਾ ਉਹਦਾ ਦੂਸਰਾ ਸਭ ਤੋਂ ਵੱਡਾ ਐਡਵਾਂਟੇਜ ਇਹ ਹੈਗਾ ਔਰ ਤੀਸਰਾ ਇਹ ਆਮ ਆਦਮੀ ਕਲੀਨਿਕ ਨੇ ਨਾ ਕੇਵਲ ਆਮ ਪਬਲਿਕ ਨੂੰ ਬਹੁਤ多的 ਦੀਆਂ ਸਿਹਤ ਸਹੂਲਤਾਂ ਦਿੱਤੀਆਂ ਨੇ ਉਹਦੇ ਨਾਲ-ਨਾਲ ਰੋਜ਼ਗਾਰ ਵੀ ਪੈਦਾ ਕੀਤਾ ਕਿਉਂਕਿ ਇਹਨਾਂ ਦੇ ਵਿੱਚ ਪਰ ਮੈਡੀਕਲ ਪੈਰਾ ਮੈਡੀਕਲ ਤੇ ਬਾਕੀ ਸਟਾਫ ਜਿਹੜਾ ਹੈਗਾ ਉਸ ਦੀ ਜ਼ਰੂਰਤ ਪੈਂਦੀ ਹੈ ਤੇ ਉਹ ਉਹ ਐਕਚੁਅਲੀ ਸਾਰਾ ਉੱਥੇ ਅਵੇਲੇਬਲ ਹੈਗਾ ਸੋ ਮੈਂ ਤੁਹਾਡੇ ਮਾਰਫਤ ਇੱਕ ਤਿੰਨ ਲੋਕਾਂ ਨੂੰ ਪੰਜਾਬ ਦੇ ਨੂੰ ਅਪੀਲ ਕਰਦਾ ਆ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਆਮ ਆਦਮੀ ਕਲੀਨਿਕ ਦਾ ਫਾਇਦਾ ਉਠਾਓ ਉੱਥੇ ਜਾ ਕੇ ਆਪਣਾ ਐਕਸਪੀਰੀਅੰਸ ਕਰੋ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਜਦੋਂ ਆਮ ਆਦਮੀ ਕਲੀਨਿਕ ਨੂੰ ਸਿਰਫ ਤੁਸੀਂ ਕ੍ਰਿਟੀਸਾਈਜ਼ ਵਾਸਤੇ ਕ੍ਰਿਟੀਸਾਈਜ਼ ਨਾ ਕਰੋ ਜਦੋਂ 85 ਮੁਲਕਾਂ ਦੀਆਂ ਮੁਲਕਾਂ ਦੇ ਮਤਲਬ ਇੱਕ ਜਿਹੜੀ ਏਜੰਸੀ ਹੈਗੀ ਆ ਉਹਨਾਂ ਨੇ ਮੰਨ ਲਿਆ ਕਿ ਬੈਸਟ ਹੈਗਾ ਤਾਂ ਘੱਟੋ ਘੱਟ ਜਿਹੜਾ ਸਾਡਾ ਪੈਸਾ ਆ ਉਹ ਸਾਨੂੰ ਟਾਈਮ ਤੇ ਦੇ ਦਿਓ ਔਰ ਮਾਜਵਾ ਸਾਹਿਬ ਨੂੰ ਜਰੂਰ ਸਲਾਹ ਦੇਣੀ ਜਾਵਾਂਗਾ ਕੱਲ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਕਿ ਪੰਜਾਬ ਦੀਆਂ ਸਿਹਤ ਸੂਜਾਂ ਵਿਗੜ ਗਈਆਂ ਨੇ ਕਿ ਬਾਜਵਾ ਸਾਹਿਬ ਆਮ ਆਦਮੀ ਕਲੀਨਿਕ ਮੈਨੂੰ ਐਗਜ਼ੈਕਟਲੀ ਪਤਾ ਨਹੀਂ ਜੇ ਨਾ ਹੋਇਆ ਤਾਂ ਆਲੇ ਦੁਆਲੇ ਜਰੂਰ ਹੋਏਗਾ ਇੱਕ ਵਾਰੀ ਉੱਥੇ ਢੇੜਾ ਮਾਰਿਆ ਏਓ ਤੇ ਕੋ ਖਾਂਸੀ ਜਿਹਾ ਕੰਮ ਹੋਵੇ ਵੀ ਦਵਾਈ ਵੀ ਲੈ ਆਏ ਹੋ ਤੇ ਨਾਲੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਮ ਆਦਮੀ ਕਲੀਨਿਕ ਜਿਹੜਾ ਹੈਗਾ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਤੁਹਾਡਾ ਕੋਈ ਸਵਾਲ ਹੋਵੇ ਇਸ ਕਲੀਨਿਕ ਇਸ਼ੂ ਦੇ ਉੱਤੇ ਨਾਂ ਤੇ ਵੀ ਹੈ ਇੱਕ ਕਿਸਾਨਾਂ ਨੂੰ ਅਪੀਲ ਕੀਤੀ ਹੈ ਦੇਖੋ ਇਹ ਬਿਹਤਰ ਹੈ ਕਿ ਅਸੀਂ ਇਹਦੇ ਤੇ ਪੀਸੀ ਥੋੜੀ ਦੇਰ ਬਾਅਦ ਕਰਨ ਜਾ ਰਹੇ ਹਾਂ ਬਟ ਫਿਰ ਵੀ ਤੁਸੀਂ ਸਵਾਲ ਪੁੱਛਿਆ